ਫਿਰ ਅਸੀਂ ਕਹਿ ਰਹੇ ਹਾਂ ਸਾਡੇ ਬੱਚੇ ਬਾਹਰ ਭੱਜਦੇ ਜਾ ਰਹੇ ਆ। ਜੇ ਇੱਕ ਉਸ ਲੈਵਲ ਦਾ ਬੰਦਾ ਸੁਰੱਖਿਅਤ ਨਹੀਂ ਹੈ ਤੇ ਡੇਲੀ ਬੱਚੇ ਸਾਡੇ ਪਿੰਡਾਂ 'ਚ ਹੋ ਗਏ, ਛੋਟੀ ਮੋਟੀ ਗਲਤੀ ਹੋ ਗਈ, ਚੱਕ ਕੇ ਤੁਸੀਂ ਉਹਨੂੰ ਕੁੱਟਣਾ ਸ਼ੁਰੂ ਕਰ ਦਿਓਗੇ ਜਾਂ ਉਹਦੀਆਂ ਹੱਡੀਆਂ ਤੋੜ ਦਿਓਗੇ।
ਕਿ ਇੱਕ ਸਰਵਿੰਗ colonel ਨੂੰ ਇਸ ਤਰ੍ਹਾਂ ਬਰੂਟਲੀ ਮਾਰਨਾ, ਬਿਲਕੁਲ ਇਰਾਦਾ ਕਤਲ ਕਰਕੇ, ਮਤਲਬ ਉਹਨਾਂ ਨੇ ਆਪਣੇ ਵੱਲੋਂ 307 ਧਾਰਾ ਦਾ ਕੰਮ ਕੀਤਾ। ਔਰ ਅਗਰ ਚਾਹੁੰਦਾ colonel ਜਾਂ ਚਾਹੁੰਦਾ ਆਪਣੀ ਯੂਨਿਟ ਨੂੰ ਜਾਂ ਨੀਅਰੈਸਟ ਯੂਨਿਟ ਨੂੰ ਸੱਦ ਕੇ ਉਹਨਾਂ ਦੇ ਵੀ ਜੁੱਤ ਪਰੇਡ ਕਰ ਸਕਦੇ ਸੀ।
ਇੱਕ ਫੌਜ ਦੇ ਰਿਟਾਇਰਡ ਵੱਡੇ ਅਫਸਰ ਦਾ ਬਿਆਨ ਆਂਦਾ, ਕਹਿੰਦੇ ਯਾਰ ਤੁਸੀਂ ਇੱਕ ਇੱਕ enconter ਕਰਕੇ ਮਛਰੇ ਫਿਰਦੇ, ਅਸੀਂ 100-100 enconter ਕਰਕੇ ਆਪਣੇ ਆਪ ਨੂੰ ਪੂਰਾ ਆਪਣੇ ਆਪ ਤੇ ਜਿਹੜਾ ਕਾਬੂ ਰੱਖੀਦਾ ਜੀ।
ਇਹਨਾਂ ਨੇ ਤਾਂ ਸਿਰਫ ਇੱਕ ਦੋ colonel enconter ਕੀਤੇ ਹੋਣੇ। ਜਦੋਂ ਕਾਰਗਿਲ ਦੀ ਲੜਾਈ 'ਚ ਬੋਡੀਆਂ ਪਾਕਿਸਤਾਨ ਵਾਲਿਆਂ ਨੂੰ ਚੱਕਣ ਨੂੰ ਫੁਰਸਤ ਨਹੀਂ ਸੀ ਮਿਲਦੀ, ਅਸੀਂ ਉੱਥੇ ਲੜ ਸਕਦੇ ਹਾਂ ਤੇ ਇੱਥੇ ਵੀ ਲੜ ਸਕਦੇ ਹਾਂ। ਅੱਜ ਸਾਡੇ ਦੁਸ਼ਮਣ ਪਾਕਿਸਤਾਨ, ਚਾਈਨਾ, ਸਾਡੇ ਦੇਸ਼ ਨਾਲ 36 ਦਾ ਅੰਕੜਾ, ਉਹਨਾਂ ਦੇ ਦੇਸ਼ 'ਚ ਸਾਡੇ indian army ਦੀ ਛਵੀ ਕੀ ਗਈ ਆ ਕਿ ਸਾਡੇ colonel ਨੂੰ police ਕੁੱਟ ਕੇ ਚਲ ਜਾਏ ਔਰ ਕੋਈ ਐਕਸ਼ਨ ਨਾ ਹੋਵੇ।
ਇਹ ਪੰਜਾਬ ਦੇ ਮੁੱਖ ਮੰਤਰੀ ਆਪਾਂ bhagwant mann ਦੀ ਗੱਲ ਕਰੀਏ, ਕਿਉਂਕਿ ਉਹਨਾਂ ਦੀ ਸਟੇਟ ਹੈ, ਉਹਨਾਂ ਦਾ ਸੂਬਾ ਹੈ, ਉਹ ਰਾਜਾ ਹੈ, ਉਹਨਾਂ ਦੀ ਜਵਾਬਦੇਹੀ ਬਣਦੀ ਹੈ। ਉਹਨਾਂ ਨੂੰ ਕੋਈ ਵਿਆਹ ਤੇ ਨਹੀਂ ਬੁਲਾਉਂਦਾ ਤਾਂ ਉਹ ਚੁੱਕ ਕੇ ਟਵੀਟ ਕਰ ਦਿੰਦੇ ਨੇ।
ਇਹ ਸਰਕਾਰ ਜੋ ਹੈ ਖਾਸ ਕਰ ਐਕਸਮੈਨਾਂ ਦੇ ਸਿਰ ਤੇ ਆਈ ਸੀ ਔਰ ਇਹਨਾਂ ਨੂੰ 92 ਸੀਟਾਂ ਮਿਲੀਆਂ ਸੀ।
ਹੁਣ ਤਾਂ 91 ਹੋ ਗਈਆਂ ਸਰ।
ਅਗਰ ਇਹ ਹਾਲਤ ਰਹੀ ਤਾਂ ਇਹ ਆਉਣ ਵਾਲੇ ਟਾਈਮ 'ਚ ਇਹਨਾਂ ਦਾ ਅਕਾਲੀ ਦਲ ਤੋਂ ਵੀ ਮਾੜਾ ਹਾਲ ਹੋਊਗਾ।
ਜੇਕਰ ਕੈਪਟਨ ਅਮਰਿੰਦਰ ਸਿੰਘ ਹੁੰਦੇ ਤਾਂ ਤਸਵੀਰ ਅੱਜ ਕੁਝ ਹੋਰ ਹੋਣੀ ਸੀ।
ਅੱਜ ਤਸਵੀਰ ਹੋਰ ਹੋਣੀ ਸੀ, ਇਨਵੈਸਟੀਗੇਸ਼ਨ ਹੋਰ ਹੋਣੀ ਸੀ। ਤੇ ਐਲੀਗੇਸ਼ਨ ਲਾਇਆ ਕਿ colonel ਸਾਹਿਬ ਸ਼ਰਾਬ ਪੀ ਰਹੇ ਸੀ। ਮੈਂ ਜਿੱਥੇ ਤੱਕ ਮੇਰੀ 31 ਸਾਲ ਨੌਕਰੀ ਫੌਜ ਦੀ ਹੈ, ਕੋਈ colonel ਪਹਿਲੀ ਗੱਲ ਤਾਂ ਰਸਤੇ 'ਚ ਕੋਈ ਸ਼ਰਾਬ ਪੀਊਗਾ ਹੀ ਨਹੀਂ। ਈਵਨ ਦੋ ਅਗਰ ਪਾਣੀ ਵੀ ਪੀਣਾ ਹੋਊਗਾ ਤਾਂ ਜੇ ਗਲਾਸ ਨਹੀਂ ਹੈ ਤਾਂ ਉੱਥੇ ਪਾਣੀ ਬੁੱਕ ਨਾਲ ਵੀ ਨਹੀਂ ਪੀਊਗਾ। ਇੱਕ ਗਰਿਮਾ ਹੁੰਦੀ ਰੈਂਕ ਦੀ।
HoshiarPURNEWS ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ ਜੀ। ਮੈਂ chetan kashyap. ਪੰਜਾਬ ਦੇ ਜ਼ਿਲ੍ਹਾ ਪਟਿਆਲਾ ਦੇ ਵਿੱਚ 13 ਅਤੇ 14 ਮਾਰਚ ਦੀ ਦਰਮਿਆਨੀ ਰਾਤ ਨੂੰ ਇੱਕ ਘਟਨਾ ਵਾਪਰਦੀ ਹੈ। ਪੰਜਾਬ police ਦੇ ਕੁਝ ਅਧਿਕਾਰੀਆਂ ਵੱਲੋਂ ਬੇਰਹਿਮੀ ਦੇ ਨਾਲ ਭਾਰਤੀ ਫੌਜ ਦੇ ਇੱਕ colonel ਅਤੇ ਉਹਨਾਂ ਦੇ ਪੁੱਤਰ ਦੀ ਬੇਰਹਿਮੀ ਦੇ ਨਾਲ ਕੁੱਟਮਾਰ ਕੀਤੀ ਜਾਂਦੀ ਹੈ, ਜਿਸ ਤੋਂ ਬਾਅਦ ਮਾਮਲਾ ਇੰਨਾ ਜ਼ਿਆਦਾ ਭਖ ਜਾਂਦਾ ਹੈ ਕਿ ਅੱਜ ਇਹ ਮਾਮਲਾ ਜਿੱਥੇ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਗੂੰਜਿਆ ਤਾਂ ਉੱਥੇ ਹੀ ਦੇਸ਼ ਦੀ ਸੰਸਦ ਦੇ ਵਿੱਚ ਵੀ ਇਹ ਮਾਮਲਾ ਹੁਣ ਪਹੁੰਚ ਚੁੱਕਿਆ। ਤਾਂ ਹਰ ਪਹਿਲੂ ਦੀ ਜਾਣਕਾਰੀ ਤੁਹਾਨੂੰ ਵੱਖ-ਵੱਖ ਮੀਡੀਆ ਅਦਾਰਿਆਂ ਵੱਲੋਂ ਦਿੱਤੀ ਜਾ ਰਹੀ ਹੈ ਤੇ ਜਿੱਥੇ ਇਸ ਘਟਨਾ ਤੋਂ ਬਾਅਦ ਆਮ ਲੋਕਾਂ ਦੇ ਵਿਚਕਾਰ ਕਾਫੀ ਜ਼ਿਆਦਾ ਰੋਸ ਪਾਇਆ ਜਾ ਰਿਹਾ ਹੈ ਪੰਜਾਬ police ਪ੍ਰਤੀ, ਤਾਂ ਉੱਥੇ ਹੀ ਜੇਕਰ ਆਪਾਂ ਭਾਰਤੀ ਫੌਜ ਦੇ ਰਿਟਾਇਰਡ ਅਫਸਰਾਂ ਜਾਂ ਮੁਲਾਜ਼ਮਾਂ ਦੀ ਗੱਲ ਕਰੀਏ ਤਾਂ ਉਹਨਾਂ ਦੇ ਵਿੱਚ ਵੀ ਖਾਸਾ ਰੋਸ ਪਾਇਆ ਜਾ ਰਿਹਾ ਹੈ। ਤਾਂ ਇਸ ਵਕਤ ਅਸੀਂ ਹੁਸ਼ਿਆਰਪੁਰ ਵਿਖੇ ਮੌਜੂਦ ਹਾਂ, ਜਿੱਥੇ ਕਿ ਤਸਵੀਰਾਂ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਭਾਰਤੀ ਫੌਜ ਦੇ ਵੱਖ-ਵੱਖ ਅਹੁਦਿਆਂ ਤੋਂ ਰਿਟਾਇਰਡ ਅਫਸਰ ਸਾਹਿਬਾਨ ਮੇਰੇ ਨਾਲ ਮੌਜੂਦ ਨੇ, ਗੱਲਬਾਤ ਕਰ ਲੈਂਦੇ ਹਾਂ। ਸਭ ਤੋਂ ਪਹਿਲਾਂ ਸਾਡੇ ਨਾਲ ਜਨਰਲ ਸਾਹਿਬ ਮੌਜੂਦ ਨੇ। ਸਰ, ਕੀ ਨਾਮ ਹੈ ਜੀ ਤੁਹਾਡਾ?
ਸਰ, ਮੇਰਾ ਨਾਮ ਲੈਫਟੀਨੈਂਟ ਜਨਰਲ ਜਸਵੀਰ ਸਿੰਘ ਢਿੱਲੋਂ, ਵਿਸ਼ਿਸ਼ਟ ਸੇਵਾ ਮੈਡਲ ਰਿਟਾਇਰਡ ਹੈਗਾ। ਮੈਂ 2009 'ਚ ਰਿਟਾਇਰ ਹੋਇਆ ਸੀ ਤੇ ਉਸ ਤੋਂ ਬਾਅਦ ਮੈਂ hoshiarpur ਆਪਣੇ ਪਿੰਡ ਮਾਨਕੋ ਕਢਿਆਲ, ਜ਼ਿਲ੍ਹਾ ਜਲੰਧਰ ਤੇ hoshiarpur ਵਗੈਰਾ ਇਹਨਾਂ ਜਗ੍ਹਾ 'ਚ ਰਹਿ ਕੇ ਇਹਨਾਂ ਸੇਵਾ ਕਰ ਰਿਹਾ।
ਜੀ ਢਿੱਲੋਂ ਸਾਹਿਬ, 13 ਤੇ 14 ਦੇ ਦਰਮਿਆਨੀ ਰਾਤ ਨੂੰ ਪਟਿਆਲਾ ਦੇ ਵਿੱਚ ਇੱਕ ਘਟਨਾਕ੍ਰਮ ਵਾਪਰਦਾ ਹੈ ਤੇ ਇੱਕ colonel ਰੈਂਕ ਦੇ ਅਧਿਕਾਰੀ ਦੀ ਬੇਰਹਿਮੀ ਦੇ ਨਾਲ ਕੁੱਟਮਾਰ ਕੀਤੀ ਜਾਂਦੀ ਹੈ। ਸਭ ਤੋਂ ਪਹਿਲਾਂ ਕੀ ਟਿੱਪਣੀ ਕਰਨਾ ਚਾਹੋਗੇ ਤੁਸੀਂ, ਕਿਉਂਕਿ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਇਹ ਮੁੱਦਾ ਜਿਹੜਾ ਭਖਿਆ ਹੋਇਆ, ਨਾ ਹੀ ਇਕੱਲੇ ਪੰਜਾਬ ਦੇ ਵਿੱਚ, ਹੁਣ ਤਾਂ ਦੇਸ਼ ਭਰ ਦੇ ਵਿੱਚ ਗੂੰਜ ਉੱਠੀ ਹੈ ਜੀ ਇਸ ਮਾਮਲੇ ਦੀ।
ਦੇਖੋ, ਪਹਿਲੀ ਗੱਲ ਇਹ ਹੈ ਵੀ ਜਿੰਨਾ ਸਾਡੇ ਐਕਸ ਸਰਵਿਸਮੈਨ ਜਿਹਨੂੰ ਉਹਨੂੰ ਵੀ ਅਸੀਂ ਵੈਟਰਨ ਕਹਿਣਾ ਸ਼ੁਰੂ ਕੀਤਾ ਹੈ ਕਿ ਇਹ ਵੈਟਰਨ ਜਿਹੜੇ ਆ ਰਿਟਾਇਰਡ ਨਹੀਂ ਹੁੰਦੇ, ਇਹ ਪੂਰੀ ਸੇਵਾ 'ਚ ਲੱਗੇ ਰਹਿੰਦੇ ਆ। ਇਸ ਕਰਕੇ ਕੋਈ colonel ਹੋਵੇ ਜਾਂ ਕਿਸੇ ਸਿਪਾਹੀ ਦਾ ਹੋਵੇ ਜਾਂ ਕਿਸੇ ਨਾਲ ਮਿਸਬਿਹੇਵ ਹੋਵੇ, ਮੁੱਦਾ ਇਹ ਹੈ ਕਿ ਅੱਗੇ ਵੀ ਇਦਾਂ ਦੇ ਹੁੰਦੇ ਰਹੇ। ਅਸੀਂ ਟਾਈਮ ਟੂ ਟਾਈਮ, ਸਾਡੇ ਨਾਲ ਰਾਣਾ ਸਾਹਿਬ ਖੜ੍ਹੇ ਆ, ਹੋਰ ਸਾਡੀਆਂ ਕੁਝ ਆਰਗੇਨਾਈਜੇਸ਼ਨਸ ਹੈਗੀਆਂ, ਅਸੀਂ ਆਪਣੇ ਆਪਣੇ ਲੈਵਲ ਤੇ ਉਹ ਮੁੱਦੇ ਚੱਕਦੇ ਰਹੇ ਹਾਂ। ਪਰ ਆਹ ਜਿਹੜਾ ਇੰਨੀ ਬੜਾ ਬੇਹੂਦਗੀ ਨਾਲ ਹੋਇਆ, ਇੱਕ ਸਰਵਿੰਗ colonel ਹੈ, ਬਹੁਤ ਸੈਂਸਿਟਿਵ ਅਪਾਇੰਟਮੈਂਟ ਸਰਵਿਸ ਕਰ ਰਿਹਾ ਉਹ। ਆਪਾਂ ਦੱਸ ਨਹੀਂ ਰਹੇ ਵੀ ਕਿਹੜੇ ਡਿਪਾਰਟਮੈਂਟ 'ਚ ਹੈ, because secrecy ਦੀਆਂ ਕੋਈ ਗੱਲਾਂ ਹੁੰਦੀਆਂ ਤੇ ਹਰ ਬੰਦਾ ਆਪਣੇ ਆਪਣੇ ਬੱਚਿਆਂ ਨਾਲ ਜਾਂ ਇੱਧਰ ਆਉਂਦੇ ਸਾਰੇ ਦੇ ਵਿੱਚ ਢਾਬੇ ਤੇ ਬਹਿ ਗਏ, ਰੋਟੀ ਖਾ ਰਹੇ ਆ ਤੇ ਉਹ ਜਿਹੜਾ ਇੰਸੀਡੈਂਟ ਹੋਇਆ, ਮੇਨ ਚੀਜ਼ ਇਹ ਹੈ ਵੀ ਸਾਡਾ ਜਿਹੜਾ ਇਸ ਮੁੱਦਾ ਕੁਝ ਲੋਕਾਂ ਦੇ ਖਿਲਾਫ ਹੈ, ਸਾਰੀ police ਫੋਰਸ ਦੇ ਖਿਲਾਫ ਨਹੀਂ ਹੈ। ਕੋਈ ਸਾਡੇ ਤਰ੍ਹਾਂ ਤਰ੍ਹਾਂ ਦੀਆਂ ਪੰਜਾਬ 'ਚ ਤਰਾਸਦੀਆਂ ਆਈਆਂ, ਦੇਸ਼ ਵਿੱਚ ਆਈਆਂ, police ਫੋਰਸ ਤੇ army ਤੇ ਚਾਹੇ J&K ਹੋਵੇ ਚਾਹੇ ਹੋਰ ਕਿਤੇ ਹੁਣ ਮਿਲ ਕੇ ਕੰਮ ਕਰਦੇ ਆ ਤੇ ਉਹਦੇ ਰਿਜ਼ਲਟ ਤੇ ਵੀ ਕੋਈ ਸਾਰੇ ਦੇਸ਼ ਲਈ ਕੰਮ ਕਰ ਰਹੇ ਆ। ਪਰ ਇਹਦਾ ਮਤਲਬ ਇਹ ਨਹੀਂ ਕਿ ਕੋਈ ਇੱਕ ਬੰਦੇ ਨੇ ਕੋਈ ਵਧੀਆ ਕੰਮ ਕਰਕੇ ਉੱਧਰ ਆ ਰਹੇ ਸੀ ਤੇ ਕਿਸੇ ਨੂੰ ਫੜ ਕੇ ਹੁੰਦੀ ਹੈ ਜਗ੍ਹਾ ਜਗ੍ਹਾ, ਤੁਹਾਨੂੰ ਪਤਾ ਕਹਿੰਦੇ ਹੁੰਦੇ ਨਾ ਇੱਕ ਮਛਲੀ ਜਿਹੜਾ ਸਾਰੇ ਪਾਣੀ ਨੂੰ ਗੰਦਾ ਕਰ ਦਿੰਦੀ ਆ।
ਤਲਾਅ ਨੂੰ ਗੰਦਾ ਕਰਦੀ।
ਤੇ ਸਾਡੇ ਕੋਲ ਇਦਾਂ ਦੇ ਅੱਛੇ ਅੱਛੇ police ਅਫਸਰ, ਅਸੀਂ ਜਿੰਨੇ ਖੜੇ ਆ, ਸਾਡੇ ਕਿਸੇ ਦਾ ਕੋਈ ਭੈਣ ਭਾਈ, ਸਾਰੇ ਫਰੈਂਡ, ਸਾਡੇ ਰਿਲੇਟਿਵ, ਉਹ ਵੀ police ਦੇ ਵਿੱਚ ਹੈਗੇ ਆ। ਤੇ ਇਹਦਾ ਮਤਲਬ ਇਹ ਨਹੀਂ, ਸਾਡਾ ਮੁੱਦਾ ਉਦਣ ਦਾ ਖਾਸ ਹੈਗਾ ਕਿ ਉਹ ਜਿਹੜਿਆਂ ਬੰਦੇ ਨੇ ਸਿੱਧੀ ਬੇਹੂਦਗੀ ਕੀਤੀ ਆ, ਉਹਨਾਂ ਦੀਆਂ ਫੋਟੋਆਂ ਵੀ ਆ ਗਈਆਂ, ਉਹਨਾਂ ਦੇ ਨਾਮ ਆ ਗਏ, ਪਰ ਉਹ ਜੋ ਵੀ ਰੀਜ਼ਨ ਹੈ, ਉਹ ਜਿਹੜੀ FIR ਹੋਣੀ ਚਾਹੀਦੀ ਸੀ। ਅਸੀਂ ਮੰਗ ਕਰਦੇ ਹਾਂ ਸਾਰੇ ਕਿ ਪ੍ਰੋਪਰ ਜਸਟਿਸ ਹੋਵੇ ਜਿਹੜਾ police ਦੀ ਉਹਦੇ ਵਿੱਚ ਹੀ ਹੈਗੀ ਆ।
ਢਿੱਲੋਂ ਸਾਹਿਬ, ਇਸ ਸਾਰੇ ਜੇਕਰ ਆਪਾਂ ਘਟਨਾਕ੍ਰਮ ਦੌਰਾਨ ਆਪਾਂ SSP Patiala Nanak Singh ਦੀ ਭੂਮਿਕਾ ਦੀ ਗੱਲ ਕਰੀਏ ਤਾਂ ਪਹਿਲਾਂ ਤਾਂ ਪਰਿਵਾਰ ਤੇ ਜਿਹੜਾ ਇਹ colonel ਸਾਹਿਬ ਤੇ ਦੋਸ਼ ਲਾ ਦਿੱਤਾ ਗਿਆ ਕਿ ਉਹ ਸੜਕ ਦੇ ਵਿਚਕਾਰ ਇਹ ਗੱਡੀ ਨੂੰ ਪਾਰਕ ਕਰਕੇ ਜਿਹੜਾ ਦਾਰੂ ਦਾ ਸੇਵਨ ਕਰ ਰਹੇ ਸੀ, ਭਾਵ ਕਿ ਸ਼ਰਾਬ ਦਾ ਸੇਵਨ ਕਰ ਰਹੇ ਸੀ। ਤੇ ਜਦੋਂ ਮੈਡੀਕਲ ਰਿਪੋਰਟ ਆਉਂਦੀ ਹੈ ਤਾਂ ਉਹਦੇ ਵਿੱਚ ਸਿੱਧੇ ਤੌਰ ਤੇ ਲਿਖਿਆ ਹੁੰਦਾ ਹੈ ਕਿ ਉਹਨਾਂ ਨੇ ਕਿਸੇ ਵੀ ਦਾਰੂ ਦਾ ਸੇਵਨ ਹੈ ਜਿਹੜਾ ਉਹ ਨਹੀਂ ਕੀਤਾ ਹੋਇਆ ਸੀ। ਆਪਾਂ ਕਹਿ ਸਕਦੇ ਹਾਂ ਕਿ ਇਸ ਤਰ੍ਹਾਂ ਦੀਆਂ ਜਿਹੜੀਆਂ ਦੁਹਾਈਆਂ ਦੇ ਕੇ ਪੰਜਾਬ police ਦੇ ਜਿਹੜੇ ਆਲਾ ਅਧਿਕਾਰੀ ਆ ਕਿਤੇ ਨਾ ਕਿਤੇ ਆਪਣੇ ਮਹਿਕਮੇ ਦਾ ਸਾਥ ਦੇ ਰਹੇ ਆ, ਤਾਂ ਜਿਹੜੇ ਇਹ ਦਾਗੀ ਅਫਸਰ ਨੇ ਉਹਨਾਂ ਦਾ ਸਾਥ ਦੇਣ ਦੀ ਕੋਸ਼ਿਸ਼ ਕਰ ਰਹੇ ਨੇ।
ਦੇਖੋ, ਸਭ ਤੋਂ ਬੇਹੂਦਾ ਗੱਲ ਤੇ ਇਹੀ ਹੈ, ਅਗਰ ਉਹਨੇ ਸ਼ਰਾਬ ਪੀਤੀ ਉਹ ਵੀ ਸੀ, ਪਹਿਲੀ ਗੱਲ ਤੇ ਤੁਸੀਂ ਆਪੇ ਹੀ ਦੱਸਤਾ ਵੀ ਬਿਲਕੁਲ ਝੂਠ ਹੋ ਗਿਆ, ਨਹੀਂ ਤੇ ਹਾਂ, ਜੇ ਮੈਡੀਕਲ ਹੁੰਦੀ ਕਹਣੇ ਪੀ ਰਹੇ ਸੀਗੇ ਸ਼ਰਾਬ।
ਜੀ, ਮੈਡੀਕਲ ਰਿਪੋਰਟ ਮੁਤਾਬਕ।
ਜੇ ਦੇਖੋ ਪਹਿਲੇ ਸਾਰੀਆਂ ਵੀਡੀਓ ਹੈਗੀਆਂ, ਪਹਿਲੇ ਢਾਬੇ ਵਾਲਿਆਂ ਨੇ ਸਭ ਕੁਝ ਦੱਸਤਾ ਕਿ ਉਹਨਾਂ ਦੀ ਗਲਤੀ ਸੀ ਜਿਹੜੇ ਬੰਦੇ ਨੇ ਕੀਤਾ, ਇਹ ਤੇ ਆਰਾਮ ਨਾਲ ਖਾਣਾ ਖਾ ਰਹੇ ਸੀਗੇ। ਪਰ ਜੇ ਕੋਈ ਇਦਾਂ ਦੀ ਹੋਵੇ ਵੀ, ਦੇਖੋ ਇਹ ਨਹੀਂ ਕਿ ਤੁਸੀਂ ਬੰਦੇ ਦੇ ਪ੍ਰੋਸੀਜਰ ਹੈ ਉਹਨਾਂ ਨੂੰ ਫੜ ਕੇ ਅਰੈਸਟ ਕਰੋ ਜਿਹੜਾ, ਔਰ ਉਹ ਜਿਹੜੇ ਬੰਦੇ ਉੱਥੇ ਸੀਗੇ ਉਹਨਾਂ ਦੀ ਹੱਦਬੰਦੀ 'ਚ ਨਹੀਂ ਪੈਂਦਾ ਇਹ ਇਹ ਹੋਰ ਕਿਸੇ ਹੱਦ ਉਹਨਾਂ ਨੂੰ ਥਾਣੇ ਨੂੰ ਕਰੋ ਇਨਫੋਰਮ, ਉਹ ਆਪੇ ਆ ਕੇ ਐਕਸ਼ਨ ਲੈਂਦੇ ਆ। ਇਹ ਤੇ ਹੁਣ ਕਰਨ ਲਈ ਨਾ ਛੋਟੇ ਮੋਟੇ ਬਹਾਨੇ ਦੇਈ ਜਾਣੇ, ਤੇ ਇਹ ਉਹੀ ਨਾ ਜੇ ਸੀਨੀਅਰ ਆਫ ਜਿਨ੍ਹਾਂ ਨੇ ਇਹ ਕਵਰ ਅਪ ਕਰਨ ਦੀ ਕੋਸ਼ਿਸ਼ ਕਰ ਰਹੇ ਸੀ, ਉਹਨਾਂ ਦੇ ਮਤਲਬ ਪਾਰਟ ਤੇ ਬਹੁਤ ਗਲਤ ਮੈਸੇਜ ਜਾਂਦਾ ਹੈਗਾ। ਜੇ ਅਸੀਂ ਫੌਜ 'ਚ ਸਾਡੇ ਕਈ ਜਗ੍ਹਾ ਹੁੰਦੀ ਹੈ, ਹਾਲਾਂਕਿ J&K ਵਰਗੇ ਏਰੀਆ ਕੋਈ ਸਾਡਾ ਬੱਚਾ ਗਲਤ ਕਰਦਾ, ਇਮੀਡੀਏਟਲੀ ਆਰਡਰ ਹੋ ਕੇ ਕੋਰਟ ਮਾਰਸ਼ਲ ਵੀ ਹੁੰਦੇ ਆ, ਤੇ ਕਿਉਂਕਿ ਸਾਰੀ ਪਬਲਿਕ ਆਪਣੀ ਹੈ, ਸਾਰਾ ਦੇਸ਼ ਆਪਣਾ ਹੈਗਾ। ਤੇ ਇਹ ਜ਼ਿਆਦਾ ਇਹ ਇਸ਼ੂ ਹੋਇਆ ਕਿ ਇੱਕ ਸਰਵਿੰਗ colonel ਜਿਹੜਾ ਸੈਂਸਿਟਿਵ ਅਪਾਇੰਟਮੈਂਟ 'ਚ ਹੈ, ਉਹਦੀ ਵਾਈਫ ਸਾਹਮਣੇ ਦੇਖ ਰਹੀ ਹੈ ਕਿ ਉਹਨਾਂ 10-12 ਬੰਦੇ, ਜੇ ਸਾਡੇ ਬੰਦੇ, ਤੁਹਾਨੂੰ ਪਤਾ ਵੀ ਸਾਡੇ ਫੌਜੀ ਆਪਣੀ ਰੱਖਿਆ ਕਰਨ ਦੇ ਕਾਬਲ ਹੁੰਦੇ ਆ, ਪਰ ਸਾਡੇ ਬੰਦੇ ਡੰਡੇ ਨਾਲ ਡੰਡੇ ਦਾ ਜਵਾਬ ਦੇਣਾ ਨਹੀਂ ਸਿੱਖੇ, ਡਿਸਿਪਲਿਨਡ ਫੋਰਸ ਹੈਗੀ ਆ। ਤੇ ਇਹੀ ਹੁੰਦਾ ਫਿਰ ਤੇ ਬਿਲਕੁਲ ਹੀ ਲੱਗਦਾ, ਉਹ ਦੇਖੋ ਜੀ ਇੱਕੋ ਇੱਕ ਦਿਖਾਉਣਾ ਜੀ ਉਹਦੀ, ਉਹ ਦੇਖੋ ਫੌਜੀ ਡੰਡਾ ਚੱਕਿਆ ਹੈ। ਤੇ ਉਹਨਾਂ ਨੇ police ਦੀ ਮਤਲਬ ਇਨਕੁਆਰੀ ਜਿਸ ਤਰ੍ਹਾਂ ਹੋਣੀ ਚਾਹੀਦੀ, ਫਸਟ ਡੇ FIR ਹੋ ਕੇ ਹੋਣੀ ਚਾਹੀਦੀ ਸੀ ਪ੍ਰੋਪਰ, ਜਿੱਦਾਂ ਨਾਰਮਲ ਹੁੰਦੀ ਹੈ। ਤੇ ਬਾਹਰ ਕੋਈ ਇੰਸੀਡੈਂਟ ਹੁੰਦਾ ਪਿੰਡ 'ਚ, ਹੁੰਦੀ ਕਿ ਨਹੀਂ FIR 2 minute 'ਚ? ਤੇ ਅੰਗਰੇਜ਼ੀ 'ਚ ਕਹਿੰਦੇ "Justice delayed is justice denied." ਜਿੰਨਾ ਲੰਬਾ ਆਪਾਂ ਗੈਪ ਪਾਈ ਜਾਵਾਂਗੇ, ਉਹ ਡਿਲੂਟ ਹੁੰਦੀ ਜਾਣੀ ਆ। ਕੋਈ police ਦੀ ਉਹ ਤੋਂ ਡਰ ਜਾਏਗਾ, ਢਾਬੇ ਵਾਲੇ ਨੇ ਆਪਣਾ ਚਲਾਉਣਾ ਹੈ ਢਾਬਾ, ਦੇਖੋ ਦੂਸਰੇ ਦਿਨ ਹੀ ਉਹਦੀ ਸਟੇਟਮੈਂਟ ਬਦਲ ਗਈ। ਪਰ ਇਹ ਕਿਉਂਕਿ ਆ ਵੀ ਪੰਜਾਬ ਵੀ ਅਸੀਂ ਬਾਰਡਰ ਸਟੇਟ ਹੈ, ਜੇ army ਔਰ police ਮਿਲ ਕੇ ਨਾ ਚੱਲਣਗੇ ਤੇ ਦੇਸ਼ ਲਈ ਖਤਰਾ ਹੈ, ਪੰਜਾਬ ਲਈ ਤੇ ਖਤਰਾ ਹੈਗਾ ਹੀ ਹੈ। ਫਿਰ ਅਸੀਂ ਕਹਿ ਰਹੇ ਹਾਂ ਸਾਡੇ ਬੱਚੇ ਬਾਹਰ ਭੱਜਦੇ ਜਾ ਰਹੇ ਆ। ਜੇ ਇੱਕ ਉਸ ਲੈਵਲ ਦਾ ਬੰਦਾ ਸੁਰੱਖਿਅਤ ਨਹੀਂ ਹੈ ਤੇ ਡੇਲੀ ਬੱਚੇ ਸਾਡੇ ਪਿੰਡਾਂ 'ਚ ਹੋ ਗਏ, ਛੋਟੀ ਮੋਟੀ ਗਲਤੀ ਹੋ ਗਈ, ਚੱਕ ਕੇ ਤੁਸੀਂ ਉਹਨੂੰ ਕੁੱਟਣਾ ਸ਼ੁਰੂ ਕਰ ਦਿਓਗੇ ਜਾਂ ਉਹਦੀਆਂ ਹੱਡੀਆਂ ਤੋੜ ਦਿਓਗੇ। ਤੇ ਇਸ ਚੀਜ਼ਾਂ ਦੀਆਂ ਗੱਲਾਂ ਇਹ ਬਿਲਕੁਲ ਨਾਕਾਬਲੇ ਬਰਦਾਸ਼ਤ ਹੈਗਾ। ਇਸ ਲਈ ਰੋਹ ਜਾਗਿਆ ਹੋਇਆ। ਹੁਣ ਇਹ ਵੀ ਹੈ ਕਿ ਇਹਦਾ ਠੀਕ ਹੈ, ਮੇਬੀ ਦੇਰ ਆਏ ਦਰੁਸਤ ਆਏ ਕਹਿੰਦੇ। ਹੁਣ ਸਾਡੀ ਆਰਗੇਨਾਈਜੇਸ਼ਨ ਸਾਰੀ, ਅਸੀਂ ਸਾਰੇ ਕੁਝ ਬੰਦੇ MP ਸਾਹਿਬ ਕੋਲ ਵੀ ਸਵੇਰੇ ਬੈਠੇ ਸੀ। ਹੁਣ ਦੇਖਿਆ ਜਾਊਗਾ ਕਿਸੇ ਇੱਕ ਵੀ ਬੰਦੇ ਨਾਲ ਇਨਜਸਟਿਸ ਨਾ ਹੋਵੇ, ਉਹਨਾਂ ਦੀ ਫੈਮਿਲੀ ਨਾਲ ਇਨਜਸਟਿਸ ਨਾ ਹੋਵੇ। ਪਰ ਜਿਹੜਾ ਇਮੀਡੀਏਟ ਕੇਸ ਹੈ ਸਾਡੇ ਸਾਹਮਣੇ, ਇਹਦਾ ਬਿਲਕੁਲ ਕਨਕਲੂਸਿਵ ਐਂਡ ਤੱਕ ਲਿਜਾ ਕੇ ਉਹਦਾ ਮਿਲਣਾ ਚਾਹੀਦਾ ਇਨਸਾਫ।
ਜੀ ਰਾਣਾ ਸਾਹਿਬ, ਜਿਵੇਂ ਕਿ ਢਿੱਲੋਂ ਸਾਹਿਬ ਨੇ ਗੱਲ ਕੀਤੀ ਹੈ ਕਿ police ਨੇ ਜਿਹੜੀ ਉਹ ਕਾਰਵਾਈ ਕਰਨ ਨੂੰ ਬਹੁਤ ਜ਼ਿਆਦਾ ਡਿਲੇ ਕੀਤਾ ਹੈ, ਤੇ ਇਸ ਤੋਂ ਬਾਅਦ ਮੈਨੂੰ ਲੱਗਦਾ ਹੈ ਕਹਿਣਾ ਕੋਈ ਗਲਤ ਨਹੀਂ ਹੋਵੇਗਾ ਕਿ ਜੇਕਰ ਪੰਜਾਬ ਦੇ ਵਿੱਚ ਆਪਾਂ ਕਾਨੂੰਨ ਨਾਮ ਦੀ ਗੱਲ ਕਰੀਏ ਤਾਂ ਜਿਹੜੀ ਇਹ ਕਾਨੂੰਨ ਨਾਮ ਦੀ ਚੀਜ਼ ਹੈ, ਇਹ ਸਿਰਫ ਆਮ ਲੋਕਾਂ ਦੇ ਲਈ ਰਹਿ ਗਈ ਹੈ, ਕਿਉਂਕਿ ਜੇਕਰ ਆਮ ਵਿਅਕਤੀ ਕੋਈ police ਦੀ ਵਰਦੀ ਨੂੰ ਐ ਟੱਚ ਤੱਕ ਕਰ ਦਿੱਤਾ ਜਾਂਦਾ ਤਾਂ ਉਸ ਤੇ ਇਹ police ਵੱਲੋਂ ਆਪਾਂ ਪੰਜਾਬੀ ਦੇ ਵਿੱਚ ਕਿਹਾ ਜਾ ਸਕਦਾ ਕਿ ਉਹਦੇ ਚੱਡੇ ਤੱਕ ਫਾੜ ਦਿੱਤੇ ਜਾਂਦੇ ਤੇ ਕਿਹਾ ਜਾਂਦਾ ਕਿ police ਦੀ ਵਰਦੀ ਨੂੰ ਹੱਥ ਪਾਇਆ ਜੀ। ਇੱਥੇ ਕਿਵੇਂ ਦੇਖਦੇ ਹੋ ਕਿ ਮੌਜੂਦਾ colonel ਸਾਹਿਬ ਨਾਲ ਇਸ ਤਰ੍ਹਾਂ ਦਾ ਵਰਤਾਰਾ ਵਾਪਰਦਾ ਹੈ ਤੇ ਕਾਰਵਾਈ ਉਦੋਂ ਹੁੰਦੀ ਹੈ ਜਦੋਂ ਪਰਿਵਾਰ ਵੱਲੋਂ ਮੀਡੀਆ ਦਾ ਸਹਾਰਾ ਲਿਆ ਜਾਂਦਾ ਹੈ ਜਾਂ ਜਦੋਂ ਮਾਮਲਾ ਹਾਈਲਾਈਟ ਹੋ ਜਾਂਦਾ ਪੂਰੀ ਤਰ੍ਹਾਂ ਦੇ ਨਾਲ?
ਬਿਲਕੁਲ ਤੁਸੀਂ ਸਹੀ ਕਹਿ ਰਹੇ। ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਦੀ ਸਥਿਤੀ ਜੋ ਹੈ, ਮੀਡੀਆ ਜ਼ਿਆਦਾ ਜਾਣਦਾ ਕਿ ਇੱਕ ਸਰਵਿੰਗ colonel ਨੂੰ ਇਸ ਤਰ੍ਹਾਂ ਬਰੂਟਲੀ ਮਾਰਨਾ, ਬਿਲਕੁਲ ਇਰਾਦਾ ਕਤਲ ਕਰਕੇ, ਮਤਲਬ ਉਹਨਾਂ ਨੇ ਆਪਣੇ ਵੱਲੋਂ 307 ਧਾਰਾ ਦਾ ਕੰਮ ਕੀਤਾ।
ਔਰ ਅਗਰ ਚਾਹੁੰਦਾ colonel ਜਾਂ ਚਾਹੁੰਦਾ ਆਪਣੀ ਯੂਨਿਟ ਨੂੰ ਜਾਂ ਨੀਅਰੈਸਟ ਯੂਨਿਟ ਨੂੰ ਸੱਦ ਕੇ ਉਹਨਾਂ ਦੇ ਵੀ ਜੁੱਤ ਪਰੇਡ ਕਰ ਸਕਦੇ ਸੀ, ਲੇਕਿਨ ਉਹੀ ਜਨਰਲ ਸਾਹਿਬ ਦੀ ਗੱਲ ਆ ਵੀ ਡੰਡੇ ਦਾ ਜਵਾਬ ਡੰਡੇ ਨਹੀਂ। ਅਗਰ ਉਹ ਗੁੰਡੇ ਆ ਤਾਂ army ਵਾਲੇ ਗੁੰਡੇ ਨਹੀਂ, ਅਸੀਂ ਇੱਕ ਡਿਸਪਲਿਨ ਫੋਰਸ ਬਣੇ ਹੋਏ।
ਡਿਸਪਲਿਨ ਪਰਸਨ ਜੀ, ਬਿਲਕੁਲ।
ਔਰ police ਜੋ ਕਰ ਰਹੀ ਆ, ਜਿੱਦਾਂ police ਨੇ ਕਾਰਵਾਈ ਦਿਖਾਈ ਆ, ਉਸ ਕਾਰਵਾਈ ਨੂੰ ਮੱਦੇਨਜ਼ਰ ਰੱਖਦੇ ਹੋਏ ਇੱਕ ਪਾਸੇ police ਸਟੇਟਮੈਂਟ ਦੇ ਰਹੀ ਹੈ ਕਿ ਜੀ ਅਸੀਂ ਗਲਤੀ ਮੰਨਦੇ ਹਾਂ ਜਾਂ colonel ਸਾਹਿਬ ਦੀ ਗਲਤੀ ਸੀ, ਦਾਰੂ ਪੀ ਰਿਹਾ ਸੀ ਜਾਂ ਜੋ ਜੋ ਲਾਂਛਨ ਲਾਏ ਜਾ ਰਹੇ ਆ, ਤੇ police ਵਾਲਿਆਂ ਨੇ ਪਹਿਲੀ ਜੋ FIR ਕੀਤੀ ਆ ਅਨਨੋਨ ਪਰਸਨ ਦਾ।
ਅਨਨੋਨ ਪਰਸਨਸ ਤੇ ਕੀਤੀ, ਸਸਪੈਂਡ।
ਅਗਰ ਅਨਨੋਨ ਪਰਸਨ ਆ ਤਾਂ ਫਿਰ ਤੁਸੀਂ 12 ਸਸਪੈਂਡ ਕਿਉਂ ਕੀਤੇ? Why you it? ਤੋ ਇਸ ਤਰੀਕੇ ਨਾਲ ਮਤਲਬ ਇੱਕ ਜੋ SSP Nanak ਸਾਹਿਬ ਆ, ਉਸ ਦੀ ਅੱਛੀ ਛਵੀ ਆ, ਸੁਣਨੇ ਚ ਆਇਆ ਜਦੋਂ ਪਹਿਲਾਂ ਦੀ ਜੋ ਵੀ ਹੈ, ਲੇਕਿਨ ਜੋ SSP ਦੀ ਜੋ ਕਾਰਵਾਈ ਆ ਉਹ police ਵਾਲਿਆਂ ਨੂੰ ਬਚਾਉਣ ਲਈ ਹੈ, ਡਿਫੈਂਡ ਕਰਨ ਲਈ ਆ। ਹੁਣ ਜਦੋਂ ਮੀਡੀਆ ਨੇ ਸੰਸਦ 'ਚ ਮੁੱਦਾ ਉੱਠਿਆ, ਪੰਜਾਬ ਦੇ ਵਿਧਾਨ ਸਭਾ 'ਚ ਉੱਠਿਆ, ਉਸ ਸਮੇਂ ਆ ਕੇ ਅੰਡਰ ਪ੍ਰੈਸ਼ਰ ਰਾਤੀ ਇੱਕ ਇਨਕੁਆਇਰੀ ਆਰਡਰ ਹੋਈ ਆ, ਜਿਹਦੇ 'ਚ FIR ਬਾਈ ਨੇਮ ਸੁਣਨੇ 'ਚ ਆਇਆ।
ਵਿਧਾਨ ਸਭਾ 'ਚ ਉਹ ਵੀ ਪਰਿਵਾਰ ਵੱਲੋਂ ਪਹਿਲਾਂ ਗਵਰਨਰ ਉਹਨਾਂ ਦੇ ਨਾਲ ਮੁਲਾਕਾਤ ਕੀਤੀ ਗਈ ਹੈ, ਉਸ ਤੋਂ ਬਾਅਦ police ਹਰਕਤ ਦੇ ਵਿੱਚ ਆਉਂਦੀ ਹੈ।
ਹਾਂਜੀ, ਬਿਲਕੁਲ
ਮਾਮਲਾ ਇੱਥੋਂ ਤੱਕ ਪਹੁੰਚ ਗਿਆ ਜੀ, ਮਾਫੀ ਚਾਹੁੰਦਾ ਦੋ ਸਵਾਲ ਇਕੱਠੇ ਇਕੱਠੇ ਪੁੱਛ ਰਿਹਾ, ਕਿ ਫੌਜ ਦੇ ਆਲਾ ਅਧਿਕਾਰੀਆਂ ਨੂੰ ਸ਼ਮੂਲੀਅਤ ਕਰਨੀ ਪਈ ਹੈ ਜੀ ਇਸ ਮਾਮਲੇ ਦੇ ਵਿੱਚ।
ਗਵਰਨਰ ਦੀ ਇੰਟਰਵੀਨ ਹੋਈ ਹੈ ਵਿੱਚ, ਵੈਸਟਰਨ ਕਮਾਂਡ ਕਮਾਂਡਰ ਨੇ ਇੰਟਰਵੀਨ ਕੀਤਾ। ਔਰ ਜਦੋਂ ਪਹਿਲਾਂ police ਨੇ ਕੋਈ ਮਤਲਬ ਇਹੀ ਸੋਚਿਆ ਕਿ ਰਫਾ ਦਫਾ ਹੋ ਜਾਊਗਾ, ਫਿਰ ਉਸ ਦੇ ਪਰਿਵਾਰ ਤੇ ਉਹਦੀ ਵਾਈਫ ਤੇ ਪ੍ਰੈਸ਼ਰ ਪਾਇਆ ਗਿਆ, ਮਾਫੀਆਂ ਮੰਗਦੇ ਰਹੇ, ਵੀਡੀਓ ਕਾਲ ਕਰਕੇ ਮਾਫੀਆਂ ਮੰਗਣ ਡਏ।
ਰਾਜ਼ੀਨਾਮਾ ਜੀ, ਵੀਡੀਓ ਵਾਇਰਲ ਹੋ ਰਹੀ ਹੈ ਹੁਣ।
ਅਗਰ ਤੁਸੀਂ ਗਲਤ ਨਹੀਂ ਹੈ ਤਾਂ ਮਾਫੀ ਕਿਉਂ ਮੰਗ ਰਹੇ? ਅਗਰ ਮੈਂ ਇਹ ਨਹੀਂ ਕਹਿੰਦਾ ਕਿ ਸਾਰੀ ਫੌਜ ਸਹੀ ਆ ਜਾਂ ਸਾਰੀ police ਖਰਾਬ ਆ, ਕਹਿਣ ਦਾ ਭਾਵ ਆ ਅਗਰ colonel ਸਾਹਿਬ ਜਾਂ ਉਹਦੇ ਬੇਟੇ ਦੀ ਕੋਈ ਇਹਨਾਂ ਨੇ ਜਿੱਦਾਂ ਸ਼ੋਅ ਕਰ ਰਹੇ ਆ ਗਲਤੀ ਕੀਤੀ ਆ, ਦਾਰੂ ਪੀਤੀ ਆ, he should be treat according to the law.
ਗੱਲ
Police ਨੂੰ ਮੈਨ ਹੈਂਡਲਿੰਗ ਕਰਨ ਦੀ ਤਾਂ ਕੋਈ ਅਧਿਕਾਰ ਨਹੀਂ ਆ। ਔਰ ਫਿਰ ਉਹ ਜਿਹੜੀ police ਦੇ ਅਫਸਰ ਸੀਗੇ ਉਹਨਾਂ ਦਾ ਥਾਣਾ ਖੇਤਰ ਨਹੀਂ ਆ, ਮਤਲਬ ਆਊਟ ਆਫ police ਸਟੇਸ਼ਨ ਤੋਂ ਬੰਦੇ ਸੀਗੇ।
ਸੁਣਨ ਦੇ ਵਿੱਚ ਇਹ ਵੀ ਆਇਆ, ਜਦੋਂ ਇਹ ਮਾਮਲਾ ਭਖਿਆ ਤਾਂ ਉਸ ਵਕਤ ਇਸ ਤਰ੍ਹਾਂ ਦੇ ਬਿਆਨ ਵੀ ਦਿੱਤੇ ਗਏ ਆ, ਕਹਿੰਦੇ ਕਿ ਅਸੀਂ enconter ਕਰਕੇ ਆਏ ਆ, ਕਿ ਅਸੀਂ ਤੁਹਾਡਾ ਵੀ enconter ਕਰ ਸਕਦੇ ਹਾਂ ਜੀ।
ਤੁਹਾਡਾ
ਤਾਂ ਉਸ ਤੋਂ ਬਾਅਦ ਇੱਕ ਫੌਜ ਦੇ ਰਿਟਾਇਰਡ ਵੱਡੇ ਅਫਸਰ ਦਾ ਬਿਆਨ ਆਂਦਾ, ਕਹਿੰਦੇ ਯਾਰ ਤੁਸੀਂ ਇੱਕ ਇੱਕ enconter ਕਰਕੇ ਮਛਰੇ ਫਿਰਦੇ, ਅਸੀਂ 100 100 enconter ਕਰਕੇ ਆਪਣੇ ਆਪ ਨੂੰ ਪੂਰਾ ਆਪਣੇ ਆਪ ਤੇ ਜਿਹੜਾ ਕਾਬੂ ਰੱਖੀਦਾ ਜੀ।
ਖੰਨੇ ਵਾਲਾ ਬਿਲਕੁਲ ਚੇਤਨ ਜੀ, ਤੁਸੀਂ ਕਵਰ ਕਰਦੇ ਰਹੇ ਆ ਕਾਰਗਿਲ ਦਿਵਸ ਤੇ 26 ਜਨਵਰੀ 15 ਅਗਸਤ ਨੂੰ ਮੈਂ ਅਕਸਰ ਔਰ ਜਨਰਲ ਸਾਹਿਬ ਆਉਂਦੇ ਰਹੇ। ਕਹਿਣ ਦਾ ਭਾਵ ਆ ਕਿ ਇਹਨਾਂ ਨੇ ਤਾਂ ਸਿਰਫ ਇੱਕ ਦੋ colonel enconter ਕੀਤੇ ਹੋਣੇ। ਜਦੋਂ ਕਾਰਗਿਲ ਦੀ ਲੜਾਈ 'ਚ ਬੋਡੀਆਂ ਪਾਕਿਸਤਾਨ ਵਾਲਿਆਂ ਨੂੰ ਚੱਕਣ ਨੂੰ ਫੁਰਸਤ ਨਹੀਂ ਸੀ ਮਿਲਦੀ, ਅਸੀਂ ਉੱਥੇ ਲੜ ਸਕਦੇ ਹਾਂ ਤੇ ਇੱਥੇ ਵੀ ਲੜ ਸਕਦੇ ਹਾਂ, ਐਸਾ ਕੁਝ ਨਹੀਂ ਆ। ਉਹ ਖਾਲੀ ਘੜਾ ਕਹਿੰਦੇ ਨਾ ਜ਼ਿਆਦਾ ਛਣਕਦਾ, ਇੱਕ enconter ਕਰਕੇ ਉਹ ਵੀ ਪਤਾ ਨਹੀਂ ਸਹੀ ਸੀ ਜਾਂ ਗਲਤ ਸੀ। ਅਗਰ police ਅਫਸਰਾਂ ਦੇ ਉੱਤੇ ਕੁਐਸਚਨ ਮਾਰਕ ਦਿੱਤਾ ਜਾਵੇ, ਕੋਈ ਅੱਜ ਕੱਲ੍ਹ enconter ਦੀ ਸਹੀ ਨਿਸ਼ਪਕਸ਼ ਇਨਵੈਸਟੀਗੇਸ਼ਨ ਤਾਂ ਹੋਈ ਨਹੀਂ।
ਤੋ ਇਸ ਕਰਕੇ police ਅਫਸਰਾਂ ਨੂੰ ਮੈਂ ਇੱਕ ਚੀਜ਼, ਜਿਹੜਾ ਮੁੱਦਾ ਜਨਰਲ ਸਾਹਿਬ ਨੇ ਕਿਹਾ, ਜਿਹੜੀ ਸੈਂਸਿਟਿਵ ਪੋਸਟ ਸੀ, ਮੈਂ ਇਹ ਨਹੀਂ ਮੰਨਦਾ ਕਿ police ਦੀ ਕੋਈ ਮੈਨੋਪਲੀ ਸੀ ਇਹਦੇ ਚ ਸੀਗਾ ਵੀ ਹਾਂ ਜੀ ਇਦਾਂ ਕਰਨਾ। ਹੋ ਸਕਦਾ ਕੋਈ ISI agent ਨਾਲ ਮਿਲੇ ਹੋਣ ਔਰ ਉਹਨੂੰ ਚੇਜ਼ ਕਰ ਰਿਹਾ, ਉਹਦਾ ਪਰਸੂ ਕਰ ਰਿਹਾ ਹੁਣ ਦਿੱਲੀ ਤੋਂ।
ਅੱਛਾ, ਇਸ ਪੱਖੋਂ ਵੀ ਤੁਹਾਡੇ ਮੁਤਾਬਕ ਇਨਵੈਸਟੀਗੇਸ਼ਨ ਜਿਹੜੀ ਹੈ police ਅਧਿਕਾਰੀਆਂ ਦੀ ਹੋਣੀ ਚਾਹੀਦੀ ਹੈ ਕਿ ISI ਦਾ ਕੋਈ ਹੱਥ ਹੋ ਸਕਦਾ ਜੀ।
ਹੋਣੀ ਚਾਹੀਦੀ ਇਹਦੀ ਨੈਸ਼ਨਲ, ਹਾਂ, ਨੈਸ਼ਨਲ ਇਨਵੈਸਟੀਗੇਸ਼ਨ ਏਜੰਸੀ ਇਨਵੋਲਵ ਹੋਣੀ ਚਾਹੀਦੀ, ਇਨਕੁਆਇਰੀ ਹੋਣੀ ਚਾਹੀਦੀ।
ਪਰਿਵਾਰ ਨੇ ਮੰਗ ਵੀ ਕੀਤੀ ਹੈ, ਕਹਿੰਦੇ CBI ਜਾਂਚ ਕਰੇ।
ਕਿਉਂ? ਕਾਰਨ ਹੈ ਇਹਦਾ ਕਿ ਉਹਦਾ ਰਾਤ ਭਰ police ਨੇ ਉਹਨੂੰ ਪੈਸਾ ਨਹੀਂ ਚੁੱਕਿਆ, ਉਹਦਾ ਸਮਾਨ ਨਹੀਂ ਚੱਕਿਆ, ਉਹਦਾ I card, mobile phone, ਇਹਨੂੰ ਡਿਟੇਨ ਕੀਤਾ। ਕੀ ਗਰੰਟੀ ਹੈ ਕਿ ਉਸ I card ਦੀ ਕਾਪੀ ਨਹੀਂ ਹੋਈ, ਜਾਂ ਕੀ ਗਰੰਟੀ ਹੈ ਕਿ ਮੋਬਾਈਲ ਦੇ ਵਿੱਚੋਂ ਡਾਟਾ ਨਹੀਂ ਚੱਕਿਆ ਗਿਆ?
ਬਿਲਕੁਲ ਹਾਂਜੀ।
ਇਸ ਕਰਕੇ ਇਸ ਐਂਗਲ ਤੇ ਵੀ ਇਨਕੁਆਇਰੀ ਕੀਤੀ ਜਾਵੇ ਕਿ ਕੋਈ ਹੋ ਸਕਦਾ ਦੂਸਰੀ ਏਜੰਸੀ ISI ਦਾ ਹੱਥ ਹੋਵੇ। ਔਰ ਦੂਸਰਾ ਇੱਕ ਮੈਸੇਜ ਜਿਹੜਾ ਪੰਜਾਬ police ਨੇ ਦਿੱਤਾ, ਬਹੁਤ ਹੀ ਗੰਦਾ ਔਰ ਘਿਨਾਉਣਾ ਦਿੱਤਾ। ਅੱਜ ਸਾਡੇ ਦੁਸ਼ਮਣ ਪਾਕਿਸਤਾਨ, ਚਾਈਨਾ, ਸਾਡੇ ਦੇਸ਼ ਨਾਲ 36 ਦਾ ਅੰਕੜਾ, ਉਹਨਾਂ ਦੇ ਦੇਸ਼ 'ਚ ਸਾਡੇ indian army ਦੀ ਛਵੀ ਕੀ ਗਈ ਆ ਕਿ ਸਾਡੇ colonel ਨੂੰ police ਕੁੱਟ ਕੇ ਚਲ ਜਾਏ ਔਰ ਕੋਈ ਐਕਸ਼ਨ ਨਾ ਹੋਵੇ। ਤਾਂ ਇਸ ਕਰਕੇ ਇਹ ਚੀਜ਼ ਬਹੁਤ ਹੀ police ਨੇ ਮਾੜਾ ਔਰ ਘਿਨਾਉਣਾ ਹਰਕਤ ਕੀਤੀ।
ਮਾਫੀ ਚਾਹੁੰਦਾ, ਮੈਨੂੰ ਇਹ ਸਵਾਲ ਪੁੱਛਣਾ ਤਾਂ ਨਹੀਂ ਚਾਹੀਦਾ, ਪਰੰਤੂ ਜਦੋਂ ਪੰਜਾਬ ਦੇ ਮੁੱਖ ਮੰਤਰੀ ਆਪਾਂ bhagwant mann ਦੀ ਗੱਲ ਕਰੀਏ, ਕਿਉਂਕਿ ਉਹਨਾਂ ਦੀ ਸਟੇਟ ਹੈ, ਉਹਨਾਂ ਦਾ ਸੂਬਾ ਹੈ, ਉਹ ਰਾਜਾ ਹੈ, ਉਹਨਾਂ ਦੀ ਜਵਾਬਦੇਹੀ ਬਣਦੀ ਹੈ। ਉਹਨਾਂ ਨੂੰ ਕੋਈ ਵਿਆਹ ਤੇ ਨਹੀਂ ਬੁਲਾਉਂਦਾ ਤਾਂ ਉਹ ਚੁੱਕ ਕੇ ਟਵੀਟ ਕਰ ਦਿੰਦੇ ਨੇ, ਸਿਆਸੀ ਸਟੇਜ ਤੋਂ ਸੰਬੋਧਨ ਕਰ ਦਿੰਦੇ ਨੇ ਕਿ ਫਲਾਨੇ ਰਾਜਨੀਤਿਕ ਆਗੂ ਦੀ ਧੀ ਦਾ ਵਿਆਹ ਸੀ, ਮੈਨੂੰ ਸੱਦਿਆ ਨਹੀਂ, ਮੈਂ ਜਾਂਦਾ ਵੀ ਨਹੀਂ, ਮੈਂ ਜਾਂਦਾ ਵੀ ਨਹੀਂ, ਹੈ ਨਾ, ਬਾਕੀ ਸਾਰਿਆਂ ਨੂੰ ਸੱਦਿਆ।
ਸਾਰਿਆਂ ਨੂੰ ਸੱਦ, ਹਾਂਜੀ ਆਇਆ ਸੀ, ਮੈਂ ਸੁਣਿਆ ਸੀ।
ਪਰ ਅੱਜ ਤੱਕ ਉਹਨਾਂ ਨੇ ਚੁੱਪੀ ਧਾਰੀ ਹੋਈ ਹੈ ਮੁੱਖ ਮੰਤਰੀ bhagwant mann ਨੇ। ਸਾਡਾ colonel ਰੈਂਕ ਦੇ ਅਧਿਕਾਰੀ ਤੇ ਜਿਹੜਾ ਉਹ ਜਾਨਲੇਵਾ ਹਮਲਾ ਹੋ ਜਾਂਦਾ ਜੀ।
ਬਿਲਕੁਲ ਸਹੀ ਕਿਹਾ। ਇਹ ਸਰਕਾਰ ਜੋ ਹੈ ਖਾਸ ਕਰ ਐਕਸਮੈਨਾਂ ਦੇ ਸਿਰ ਤੇ ਆਈ ਸੀ ਔਰ ਇਹਨਾਂ ਨੂੰ 92 ਸੀਟਾਂ ਮਿਲੀਆਂ ਸੀ। ਅਗਰ ਇਹ ਹਾਲਤ ਰਹੀ ਤਾਂ ਇਹ ਆਉਣ ਵਾਲੇ ਟਾਈਮ 'ਚ ਇਹਨਾਂ ਦਾ ਅਕਾਲੀ ਦਲ ਤੋਂ ਵੀ ਮਾੜਾ ਹਾਲ ਹੋਊਗਾ।
ਹੁਣ ਤਾਂ 96 ਹੋ ਗਈਆਂ ਸਰ।
ਔਰ ਅੱਜ ਅਗਰ ਕੈਪਟਨ ਅਮਰਿੰਦਰ ਹੁੰਦਾ ਤਾਂ ਉਹ
ਬਿਲਕੁਲ, ਕਿਉਂਕਿ ਇਹ ਵੀ ਸਵਾਲ ਉੱਠ ਰਿਹਾ ਕਿ ਜੇਕਰ ਕੈਪਟਨ ਅਮਰਿੰਦਰ ਸਿੰਘ ਹੁੰਦੇ ਤਾਂ ਤਸਵੀਰ ਅੱਜ ਕੁਝ ਹੋਰ ਹੋਣੀ ਸੀਗੀ
ਅੱਜ ਤਸਵੀਰ ਹੋਰ ਹੋਣੀ ਸੀ, ਇਨਵੈਸਟੀਗੇਸ਼ਨ ਹੋਰ ਹੋਣੀ ਸੀ। ਇਸ ਕਰਕੇ ਇਹ ਜਿਹੜਾ bhagwant mann ਆ, ਨਾ ਤਾਂ ਇਹਨੂੰ ਵੈਟਰਨ ਫੈਮਿਲੀ ਬਾਰੇ ਪਤਾ, ਨਾ ਵੈਟਰਨ ਬਾਰੇ ਜਾਣਦਾ। ਅਕਸਰ ਤੁਸੀਂ ਇਹਨਾਂ ਦੀਆਂ ਹਰਕਤਾਂ ਦੇਖੀਆਂ ਹੀ ਆ ਜਿੱਦਾਂ ਦੀਆਂ ਹੈਗੀਆਂ। ਇੱਕ ਮੁੱਖ ਮੰਤਰੀ ਆ, ਇੱਕ ਜਿਹਦਾ ਸਟਰੀਟ ਫਾਈਟ ਹੁੰਦੀ ਵਿਧਾਨ ਸਭਾ 'ਚ, ਇਸ ਪ੍ਰਕਾਰ ਲੜਦੇ ਆ।
ਜੀ।
ਨਾ ਤਾਂ ਉਹਨਾਂ ਨੂੰ ਆਪਣੀ ਛਵੀ ਦਾ ਖਿਆਲ ਆ, ਨਾ ਸੀਐਮ ਦੀ ਛਵੀ ਦਾ, ਨਾ ਫਿਰ ਇਸ ਸਰਕਾਰ ਨੇ, ਨਿਕੰਮੀ ਸਰਕਾਰ ਮੈਂ ਕਹੂੰਗਾ, ਇਹਨਾਂ ਨੇ ਕੋਈ ਅਜੇ ਤੱਕ ਬਿਆਨ ਨਹੀਂ ਦਿੱਤਾ colonel ਬਾਠ ਨੂੰ ਲੈ ਕੇ, ਕੋਈ ਮੰਤਰੀ ਕੋਈ ਸੰਤਰੀ ਨਹੀਂ।
ਬਿਲਕੁਲ, ਕਿਉਂਕਿ ਆਪਾਂ ਪੰਜਾਬ ਦੇ ਬਾਕੀ ਮੰਤਰੀਆਂ ਦੀ, ਆਪਾਂ MLA ਦੀ ਗੱਲ ਕਰੀਏ ਤਾਂ ਉਹ ਮਨੀਸ਼ ਸਿਸੋਦੀਆ ਨੂੰ ਪੰਜਾਬ ਦਾ ਇੰਚਾਰਜ ਲਾ ਦਿੱਤਾ ਗਿਆ। ਸਾਰਿਆਂ ਨੇ ਆਪਣੀਆਂ ਫੇਸਬੁੱਕਾਂ, ਇੰਸਟਾਗ੍ਰਾਮ ਭਰੇ ਹੋਏ ਨੇ ਵਧਾਈਆਂ ਦੇ ਦੇ ਕੇ, ਪਰ ਇਹਨਾਂ ਚੋਂ ਕਿਸੇ ਨੇ ਮੂੰਹ ਨਹੀਂ ਖੋਲ੍ਹਿਆ ਜੀ।
ਬਿਲਕੁਲ ਜੀ, ਇੱਥੋਂ ਪਤਾ ਲੱਗਦਾ ਕਿ ਸਰਕਾਰ ਸਾਡੀ army ਤੇ ਕਿੰਨਾ ਕੁ ਇੱਜ਼ਤ ਕਰਦੀ ਆ। ਔਰ ਤੁਹਾਨੂੰ ਪਤਾ ਸਾਡੀ ਬਾਰਡਰ ਸਟੇਟ ਆ ਪੰਜਾਬ, ਕੱਲ੍ਹ ਨੂੰ ਅਗਰ ਕੋਈ ਵੀ ਲਾਅ ਐਂਡ ਆਰਡਰ the problem ਆਉਂਦੀ ਹੈ ਤਾਂ army ਨੂੰ ਇੰਡਕਟ ਕੀਤਾ ਜਾਂਦਾ। ਤਾਂ ਕੱਲ੍ਹ ਅਗਰ police ਔਰ army ਦਾ ਆਪਰੇਸ਼ਨ ਕਰਨਾ ਪਵੇ ਤਾਂ ਅਸੀਂ ਕੀ ਉਮੀਦ ਕਰਦੇ ਹਾਂ ਕਿ ਬਹੁਤ,
ਬਿਲਕੁਲ, ਉਦੋਂ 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 MLA ਕੀ ਪਤਾ ਮੂਹਰੇ ਹੋ ਜਾਣ ਫਿਰ ਜੀ, ਹੋ ਸਕਦਾ ਇਹ ਜ਼ਰੂਰਤ ਰੱਖਦਾ ਹੀ ਨਹੀਂ ਇਹ।
ਹਾਂ ਬਸ ਬਸ ਇੰਨੀ ਜ਼ਰੂਰਤ ਕੋਈ ਨਹੀਂ ਰੱਖਦਾ, ਕਿਉਂਕਿ ਜਦੋਂ army ਇੰਡਕਟ ਹੁੰਦੀ, army ਪਾਵਰ ਸਪੈਸ਼ਲ ਫੋਰਸ ਐਕਟ ਲੱਗਦਾ, ਉਸ ਸਮੇਂ ਰਾਜਨੀਤੀ ਕੋਈ ਐਕਟਿਵ ਨਹੀਂ ਰਹਿੰਦੀ।
ਜੀ, ਰਾਣਾ ਸਾਹਿਬ, ਇੱਕ ਅਹਿਮ ਸਵਾਲ ਹੈ। ਹੁਣ ਜਿਨ੍ਹਾਂ police ਅਧਿਕਾਰੀਆਂ ਨੇ gundagardi ਕੀਤੀ ਸੀ, ਉਹਨਾਂ ਦੇ ਵਿੱਚੋਂ ਇੱਕ ਪਰਿਵਾਰ ਦਾ ਬਿਆਨ ਸਾਹਮਣੇ ਆਇਆ, ਕਹਿੰਦੇ colonel ਸਾਹਿਬ ਦੇ ਮੁੰਡੇ ਤੋਂ ਵਿਵਾਦ ਭਖਿਆ, ਉਹਨੇ ਗੱਡੀ ਦੇ ਵਿੱਚੋਂ ਉਤਰ ਕੇ ਇੱਕ ਇੰਸਪੈਕਟਰ ਰੈਂਕ ਦੇ ਅਧਿਕਾਰੀ ਦੇ ਚਪੇੜ ਮਾਰੀ ਆ ਤਾਂ ਪੰਚ ਕੀਤਾ ਹੈ ਜੀ।
ਪਹਿਲੀ ਗੱਲ ਤਾਂ ਇੰਸਪੈਕਟਰ ਰੈਂਕ ਨੂੰ ਅਸੀਂ colonel ਨਾਲ ਕੰਪੇਅਰ ਨਹੀਂ ਕਰ ਸਕਦੇ, ਫਸਟ ਆਫ ਆਲ। ਦੂਸਰਾ, ਇਹ ਕੋਈ ਮੇਰਾ ਬੇਟਾ ਜਾਂ ਤੁਹਾਡਾ ਬੇਟਾ ਕੋਈ ਬਿਨਾਂ ਗੱਲ ਤੋਂ ਕੋਈ ਮੈਨ ਹੈਂਡਲਿੰਗ ਕਰੂਗਾ? ਕੋਈ ਨਾ ਕੋਈ ਹੈਪਨਿੰਗ ਹੋਈ, that's why ਇਹ ਚੀਜ਼ ਹੋਈ ਹੈ। ਅਦਰਵਾਈਜ਼ ਕੋਈ ਆ ਕੇ ਸਿੱਧਾ police ਅਫਸਰ ਦੇ ਵਰਦੀ 'ਚ ਮੁੱਕਾ ਮਾਰ ਸਕਦਾ ਕੋਈ?
ਚਲੋ, ਇੱਕ ਪੁਆਇੰਟ ਆਪਾਂ ਮੰਨ ਲੈਂਦੇ ਹਾਂ ਕਿ ਕੀਤਾ ਵੀ ਹੋਊਗਾ colonel ਸਾਹਿਬ ਦੇ ਬੇਟੇ ਨੇ, ਫਿਰ ਵੀ ਕਾਨੂੰਨ ਹੈ ਜੀ, ਕਾਨੂੰਨ ਦੇ ਦਾਇਰੇ 'ਚ ਰਹਿ ਕੇ ਕਾਰਵਾਈ ਹੋ ਜਾਂਦੀ।
ਫਿਰ ਵੀ ਹਾਂ, ਮੈਂ ਉਹੀ ਗੱਲ ਕਰਦਾ ਕਿ ਫਿਰ ਸਾਡੇ ਜਿਹੜੇ ਲਾਅ ਆ, ਅਕੋਰਡਿੰਗ ਟੂ ਲਾਅ ਉਹਨੂੰ ਡੀਲ ਕੀਤਾ ਜਾਣਾ ਚਾਹੀਦਾ ਸੀ। ਪ੍ਰੋਪਰ ਚਲਾਨ ਕਰਨਾ ਚਲਾਨ, ਜੇ ਅਰੈਸਟ ਕਰਨਾ ਅਰੈਸਟ, ਜੋ ਉਹਨਾਂ ਦੇ ਕਾਗਜ਼ਾਂ 'ਚ ਬਣਦੀ ਕਾਰਵਾਈ। ਮੈਨ ਹੈਂਡਲਿੰਗ ਦਾ ਕੋਈ ਇਸ਼ੂ ਨਹੀਂ ਆ, ਮੈਨ ਹੈਂਡਲਿੰਗ ਕੋਈ ਸਮਾਧਾਨ ਨਹੀਂ ਆ ਉਹਦਾ ਇਹ ਚੀਜ਼। ਔਰ ਅਗਰ ਮੁੰਡੇ ਨੇ ਮਾਰਿਆ, ਇਹਦਾ ਪਹਿਲਾਂ ਢਾਬੇ ਵਾਲੇ ਦੀ ਸਟੇਟਮੈਂਟ ਕੁਝ ਹੋਰ ਸੀ, police ਪ੍ਰੈਸ਼ਰ ਆ ਕੇ ਬਦਲ ਗਈ।
ਬਦਲੀ ਆ ਜੀ।
ਦੂਸਰਾ, ਉਹਦੇ ਤੇ ਐਲੀਗੇਸ਼ਨ ਲਾਇਆ ਕਿ colonel ਸਾਹਿਬ ਸ਼ਰਾਬ ਪੀ ਰਹੇ ਸੀ। ਮੈਂ ਜਿੱਥੇ ਤੱਕ ਮੇਰੀ 31 ਸਾਲ ਨੌਕਰੀ ਫੌਜ ਦੀ ਹੈ, ਕੋਈ colonel ਪਹਿਲੀ ਗੱਲ ਤਾਂ ਰਸਤੇ 'ਚ ਕੋਈ ਸ਼ਰਾਬ ਪੀਊਗਾ ਹੀ ਨਹੀਂ। ਈਵਨ ਦੋਜ਼ ਅਗਰ ਪਾਣੀ ਵੀ ਪੀਣਾ ਹੋਊਗਾ ਤਾਂ ਜੇ ਗਲਾਸ ਨਹੀਂ ਹੈ ਤਾਂ ਉੱਥੇ ਪਾਣੀ ਬੁੱਕ ਨਾਲ ਵੀ ਨਹੀਂ ਪੀਊਗਾ। ਇੱਕ ਗਰਿਮਾ ਹੁੰਦੀ ਰੈਂਕ ਦੀ। ਤੁਹਾਨੂੰ ਮੈਂ ਇੱਕ ਛੋਟਾ ਜਿਹਾ ਕਿੱਸਾ ਸ਼ੇਅਰ ਕਰਦਾ।
ਬਿਲਕੁਲ, ਅਹੁਦੇ ਦੀ ਮਰਿਆਦਾ ਹੁੰਦੀ ਹੈ।
ਆਗਰਾ ਰੇਲਵੇ ਸਟੇਸ਼ਨ ਦੀ ਗੱਲ ਹੈ, ਇੱਕ ਜਾਅਲੀ ਅਫਸਰ ਬਣ ਕੇ ਸਟਾਰ ਲਗਾ ਕੇ ਸਟੇਸ਼ਨ ਤੇ ਖੜਾ ਸੀ ਔਰ ਉਹ ਪਾਣੀ ਪੀ ਰਿਹਾ ਸੀ ਬੁੱਕ ਨਾਲ। ਸੀਐਮਪੀ ਨੇ then and there ਉੱਥੇ ਅਰੈਸਟ ਕਰ ਲਿਆ ਕਿ ਇਹ ਮੈਸ ਐਥਿਕਸ ਨਹੀਂ ਆ, ਸਿਰਫ ਇਸੇ ਪੁਆਇੰਟ ਤੇ।
ਠੀਕ ਹੈ।
ਤੇ ਤੁਸੀਂ ਲਾਓ ਵੀ ਸ਼ਰਾਬ ਪੀ ਸਕਦਾ, ਅਗਰ ਸ਼ਰਾਬ ਪੀਤੀ ਵੀ ਹੈ ਤਾਂ ਮੈਡੀਕਲ ਰਿਪੋਰਟ 'ਚ ਕੁਝ ਨਹੀਂ ਆਇਆ, ਫਿਰ ਅਸੀਂ ਉਹਨਾਂ ਨੂੰ ਕਿੱਦਾਂ ਇਹ ਕਹਿ ਸਕਦੇ ਹਾਂ?
ਅਗਲੀ ਹੁਣ ਰੂਪਰੇਖਾ ਕੀ ਹੈ? ਕਿਉਂਕਿ ਪੰਜਾਬ ਭਰ ਦੇ ਵਿੱਚੋਂ ਸਾਬਕਾ ਇਹ ਫੌਜੀਆਂ ਦੀਆਂ ਬਹੁਤ ਸਾਰੀਆਂ ਸਟੇਟਮੈਂਟਾਂ ਸਾਹਮਣੇ ਆ ਰਹੀਆਂ ਨੇ ਕਿ ਵੱਡੇ ਪੱਧਰ ਤੇ ਹੋ ਸਕਦਾ ਹੈ ਕੋਈ ਸੰਘਰਸ਼ ਉਲੀਕਿਆ ਜਾ ਸਕਦਾ ਆਉਣ ਵਾਲੇ ਸਮੇਂ ਦੇ ਵਿੱਚ।
ਬਿਲਕੁਲ ਸਰ, ਅੱਜ ਮੋਹਾਲੀ, ਪਟਿਆਲੇ ਇਕੱਠ ਹੋ ਰਿਹਾ, 30 ਤਰੀਕ ਨੂੰ ਇਕੱਠ ਹੋ ਰਿਹਾ। ਇੱਥੋਂ ਗੜ੍ਹਸ਼ੰਕਰ ਤੋਂ 20-22 ਬੰਦੇ ਗਏ ਆ, ਹੁਸ਼ਿਆਰਪੁਰ ਤੋਂ ਗਏ ਆ, ਗੜ੍ਹਦੀ ਵਾਲੇ ਤੋਂ ਗਏ ਆ, ਜ਼ਰੂਰਤ ਪਈ ਤਾਂ ਹੋਰ ਜਾਵਾਂਗੇ। ਔਰ 30 ਤਰੀਕ ਨੂੰ ਬਹੁਤ ਵੱਡੇ ਪੱਧਰ ਤੇ ਜੰਮੂ ਤੋਂ ਦੋ ਬੱਸਾਂ ਆਈਆਂ ਆ ਜੋ ਪਟਿਆਲੇ ਗਈਆਂ ਅੱਜ। ਇਹ ਜਿੰਨਾ ਪ੍ਰੈਸ਼ਰ ਪਾ ਸਕੀਏ ਪਾਵਾਂਗੇ, ਜਦ ਤੱਕ ਸਾਨੂੰ ਜਸਟੀਫਾਈ ਡਿਸੀਜਨ ਨਹੀਂ ਮਿਲਦਾ ਜਾਂ ਜਸਟੀਫਾਈ FIR ਨਹੀਂ ਹੁੰਦੀ। ਹੁਣ ਇਹਨਾਂ ਨੇ FIR ਕੀਤੀ ਆ, ਉਹ ਪਬਲਿਕਲੀ ਨਹੀਂ ਹੋਈ ਕਿ ਕਿਹਦੇ ਕਿਹਦੇ ਨਾਂ ਤੇ ਕੀਤੀ ਹੈ। ਅਗਰ 12 ਅਫਸਰ ਹੈ ਤਾਂ 12 ਅਫਸਰਾਂ ਤੇ ਇਰਾਦਾ ਕਤਲ 307 ਲੱਗਣੀ ਚਾਹੀਦੀ ਉਸ ਤੇ।
ਨਹੀਂ, ਨੌਕਰੀ ਤੋਂ ਸਸਪੈਂਡ ਕਰਨਾ ਬਹੁਤ ਵੱਡੀ ਸਜ਼ਾ ਕਿ ਡਿਸਮਿਸ ਹੋਣਾ ਚਾਹੀਦਾ ਜੀ?
ਨੌਕਰੀ ਤੋਂ ਸਸਪੈਂਡ ਹੋਣ ਤੋਂ ਬਾਅਦ ਵੀ ਉਹ ਗਨਮੈਨ ਲੈ ਕੇ, ਗੱਡੀਆਂ ਲੈ ਕੇ ਘੁੰਮ ਰਹੇ ਆ।
ਉਹ ਤਾਂ ਬਹਾਲ ਹੋ ਜਾਣੇ ਆ ਜੀ। ਜੀ।
ਔਰ ਸਸਪੈਂਡ ਕੋਈ ਕਾਨੂੰਨ ਦਾ ਮਤਲਬ ਸਜ਼ਾ ਨਹੀਂ ਆ, ਉਹ ਤਾਂ ਉਹਨੂੰ ਰੈਸਟ ਦੇ ਰਹੇ ਆ। ਇਹ ਤੋਂ ਡਿਸਮਿਸ ਫਰੋਮ ਸਰਵਿਸ ਹੋਣਾ ਚਾਹੀਏ, ਇੱਕ ਲੈਸਨ ਲਰਨ ਜਾਣਾ ਚਾਹੀਦਾ ਕਿ ਇੱਕ ਵੈਟਰਨ ਫੈਮਿਲੀ ਨੂੰ ਕਿੱਦਾਂ ਟਰੀਟ ਕੀਤਾ ਜਾਣਾ ਚਾਹੀਦਾ।
ਜੀ, ਵਕੀਲ ਸਾਹਿਬ, ਜੀ ਵਕੀਲ ਸਾਹਿਬ, ਆਪਾਂ ਗੱਲ ਕਰੀਏ ਜਦੋਂ ਕੋਈ ਵੀ ਕਿਤੇ ਘਟਨਾਕ੍ਰਮ ਵਾਪਰਦਾ ਹੈ, police ਦੀ ਕੋਈ ਗਲਤੀ ਸਾਹਮਣੇ ਆਉਂਦੀ ਹੈ, ਪਹਿਲਾਂ ਤਾਂ ਚਲੋ ਕਾਰਵਾਈ ਨਹੀਂ ਹੁੰਦੀ, ਜੇਕਰ ਕੋਈ ਕਾਰਵਾਈ ਹੁੰਦੀ ਹੈ ਤਾਂ ਵੱਡੇ ਅਫਸਰਾਂ ਦਾ ਬਿਆਨ ਆ ਜਾਂਦਾ ਕਿ ਅਸੀਂ ਉਸ ਨੂੰ ਸਸਪੈਂਡ ਕਰ ਦਿੱਤਾ ਹੈ।
ਸਾਡੇ ਲੀਗਲ ਐਡਵਾਈਜ਼ਰ।
ਪਰ ਸਸਪੈਂਡ ਕਰਨਾ ਕਿੰਨਾ ਕੁ ਜਾਇਜ਼ ਹੈ, ਕਿ ਇਹ ਕਿੱਡੀ ਕੁ ਵੱਡੀ ਸਜ਼ਾ ਹੈ? ਕਿਉਂਕਿ ਕਿਹਾ ਜਾਂਦਾ ਕਿ ਇਹ 3 ਮਹੀਨਿਆਂ ਬਾਅਦ, 6 ਮਹੀਨਿਆਂ ਬਾਅਦ ਫੇਰ ਬਹਾਲ ਹੋ ਜਾਂਦੇ ਆ ਜੀ।
ਦੇਖੋ, ਸਭ ਤੋਂ ਪਹਿਲਾਂ ਕਸ਼ਯਪ ਜੀ, ਮੈਂ ਤਾਂ ਇਹ ਕਹਿਣਾ ਚਾਹੁੰਦਾ ਵਾ, ਸਾਡਾ ਪੰਜਾਬ ਉਹ ਸਟੇਟ ਹੈ ਜਿਹੜਾ ਕਿ ਹਮੇਸ਼ਾ ਹੀ ਜੈ ਜਵਾਨ ਜੈ ਕਿਸਾਨ ਦਾ ਨਾਅਰਾ ਦਿੰਦਾ।
ਜੈ ਕਿਸਾਨ।
ਅਸੀਂ ਹਮੇਸ਼ਾ ਹੀ ਆਪਣੀ ਫੌਜ ਦੀ ਹਮੇਸ਼ਾ ਇੱਜ਼ਤ ਮਾਨ ਦਿੱਤਾ ਵਾ। ਜਿਹੜਾ ਇਹ ਵਾਕਿਆ ਪਟਿਆਲੇ ਹੋਇਆ ਹੈ, ਇਹ ਸਾਡੇ ਵਾਸਤੇ ਬਹੁਤ ਹੀ ਘਿਰਣਾ ਭਰਾ ਅੱਖਾਂ ਸੋਈ ਆ। ਔਰ ਦੂਜੀ ਗੱਲ, ਜਿਹੜਾ ਸਸਪੈਂਡ ਕਰਨਾ, this is not a ਕੋਈ ਪਨਿਸ਼ਮੈਂਟ ਆ। ਇਹ ਤਾਂ ਜਦੋਂ ਮਰਜ਼ੀ ਬਹਾਲ ਕੀਤਾ ਜਾ ਸਕਦਾ ਸਸਪੈਂਡ ਨੂੰ। Suspension is not the punishment. First of all, ਉਹਨਾਂ ਨੂੰ ਕਾਨੂੰਨ ਦੇ ਆਧਾਰ ਦੇ ਨਾਲ FIR ਕੀਤੀ ਜਾਵੇ ਔਰ ਡਿਸਮਿਸ ਕੀਤਾ ਜਾਵੇ। ਜਦੋਂ ਤੱਕ ਕਾਨੂੰਨ ਦਾ ਫੈਸਲਾ ਨਹੀਂ ਆਂਦਾ, ਪਨਿਸ਼ਮੈਂਟ ਨਹੀਂ ਹੁੰਦੀ। ਸੈਕੰਡਲੀ, ਜੇ ਉਹ ਕਹਿੰਦੇ ਆ ਕਿ ਉਹਦੇ ਬੇਟੇ ਨੇ ਮੁੱਕਾ ਮਾਰਿਆ ਜਾਂ ਸਲੈਪ ਕੀਤਾ ਉਹਨੂੰ, police ਅਫਸਰ ਨੂੰ, ਤਾਂ ਇਹ 12 ਬੰਦੇ ਸੀਗੇ, ਇਹ ਉਹਨੂੰ ਚੱਕਦੇ, ਕਾਨੂੰਨ ਦੇ ਅਨੁਸਾਰ ਉਹਨੂੰ police ਲੈ ਕੇ ਜਾਂਦੇ ਥਾਣੇ, ਪਰਚਾ ਕਰਦੇ। ਇਹ colonel ਨੂੰ ਕੁੱਟਣ ਦਾ ਕੀ ਮਤਲਬ ਸੀਗਾ? ਥਰਡਲੀ, ਫਿਰ ਇਹਨਾਂ ਨੇ ਕਾਨੂੰਨ ਆਪਣੇ ਹੱਥ ਵਿੱਚ ਕਿਉਂ ਲਿਆ? ਕਾਨੂੰਨ ਹੱਥ ਲੈ ਕੇ ਇਹਨਾਂ ਨੇ ਉਹਨਾਂ ਨਾਲ ਮਾਰਕੁੱਟ ਕੀਤੀ ਬਰੂਟਲੀ। ਔਰ colonel ਰੈਂਕ ਦਾ ਬੰਦਾ, ਜਿਹੜਾ ਕਿ ਐਸਐਸਪੀ ਤੋਂ ਉੱਪਰ ਰੈਂਕ ਦਾ ਹੁੰਦਾ ਵਾ, ਆਈਜੀ ਰੈਂਕ ਦਾ ਬੰਦਾ ਹੁੰਦਾ, ਉਹਨਾਂ ਮਿਸ ਹੈਪਨਿੰਗ ਕਰਨਾ, ਮੈਨ ਹੈਂਡਲਿੰਗ ਕਰਨਾ ਇੱਕਦਮ ਕਾਨੂੰਨ ਦੇ ਖਿਲਾਫ ਆ। ਔਰ ਮੈਂ ਆਪਣੇ ਤੌਰ ਤੇ ਆਪਣੀ ਐਸੋਸੀਏਸ਼ਨ ਤਰਫ ਸੇ ਇਹਨਾਂ ਦੇ ਖਿਲਾਫ ਬਣਦੀ ਸਖਤ ਤੋਂ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਆ।
ਜੀ, ਬਹੁਤ ਬਹੁਤ ਧੰਨਵਾਦ ਜੀ।
ਇੱਕ ਕੇਤਨ ਸਾਹਿਬ, ਇੱਕ ਚੀਜ਼ ਮੈਂ ਐਡ ਕਰਨਾ ਚਾਹਨਾ, ਅਗਰ ਯੂਪੀ 'ਚ ਮੁੱਖ ਮੰਤਰੀ ਯੋਗੀ ਜੀ ਨੇ ਇੱਕ ਡੀਐਸਪੀ ਨੇ ਗਲਤੀ ਕੀਤੀ ਸੀ,
ਜੀ ਜੀ ਸਰ। ਜੀ। ਮੈਨੂੰ ਯਾਦ ਆ ਗਈ, ਡੀਐਸਪੀ ਨੂੰ ਆਸ਼ਕੀ ਮਹਿੰਗੀ ਪਈ ਸੀ, ਮੈਂ ਖਬਰ ਵੀ ਕੀਤੀ ਸੀ, ਔਰ ਡੀਐਸਪੀ ਨੂੰ ਸਿਪਾਹੀ ਬਣਾਤਾ ਸੀ,
ਆਸ਼ਕੀ ਮਹਿੰਗੀ ਪਈ ਸੀ, ਸਿਪਾਹੀ ਬਣਾ ਕੇ ਉਸ ਥਾਣੇ 'ਚ ਰੱਖਿਆ ਸੀ। ਅਗਰ
ਡਿਮੋਸ਼ਨ ਕੀਤੀ,
ਸੰਤਰੀ ਬਣਾਤਾ ਜੀ।
ਯੋਗੀ ਕਰ ਸਕਦਾ, ਮਤਲਬ colonel ਤਾਂ ਬਹੁਤ ਬੜਾ ਰੈਂਕ ਆ,
ਡਿਮੋਸ਼ਨ ਕੀਤੀ ਸੀ।
ਬਹੁਤ ਬਿਲਕੁਲ
ਔਰ ਸਾਡੇ ਜੋ ਜੇਸੀਓ ਰੈਂਕ ਹੁੰਦਾ ਉਹ ਕਲਾਸ 2 ਗਜ਼ਟਡ ਹੁੰਦਾ, ਰਾਸ਼ਟਰਪਤੀ ਸਾਈਨ ਕਰਦਾ, ਉਹਨੂੰ ਮਤਲਬ ਸਸਪੈਂਡ ਨਹੀਂ ਕੀਤਾ ਜਾਂਦਾ, ਸਿੱਧਾ ਘਰ ਭੇਜਿਆ ਜਾਂਦਾ ਗਲਤੀ ਹੁੰਦੀ। ਤਾਂ ਡੀਐਸਪੀ ਅਗਰ ਸਿਪਾਹੀ ਬਣ ਸਕਦਾ, ਐਸਐਸਪੀ ਜਦੋਂ ਮਰਜ਼ੀ ਚਾਹੇ ਇੰਸਪੈਕਟਰ ਨੂੰ ਘਰ ਭੇਜ ਸਕਦਾ, ਸਿਪਾਹੀ ਬਣਾ ਸਕਦਾ। ਤਾਂ ਇਸ ਤਰ੍ਹਾਂ ਦੀ ਐਗਜ਼ਾਮਪਲ ਔਰ ਐਗਜ਼ਾਮਪਲਰੀ ਪਨਿਸ਼ਮੈਂਟ ਹੋਣੀ ਚਾਹੀਦੀ।
ਬਿਲਕੁਲ ਸੈੱਟ ਕਰਨੀ ਚਾਹੀਦੀ ਹੈ ਜੀ।
ਔਰ ਸਾਡਾ ਮੁੱਖ ਮੰਤਰੀ ਇੱਕ ਮੂਕ ਦਰਸ਼ਕ ਬਣਿਆ ਹੋਇਆ ਵਾ, ਕੋਈ ਸਟੇਟਮੈਂਟ ਨਹੀਂ, ਕੋਈ ਡਿਪਾਰਟਮੈਂਟਲ ਇਨਕੁਆਇਰੀ ਨਹੀਂ, ਕੁਝ ਵੀ ਨਹੀਂ ਬੋਲ ਰਿਹਾ ਜੀ।
ਜੀ, ਬਹੁਤ ਬਹੁਤ ਧੰਨਵਾਦ ਜੀ। ਸੋ ਇਹ ਸਨ ਹੁਸ਼ਿਆਰਪੁਰ ਤੋਂ ਸਾਬਕਾ ਭਾਰਤੀ ਫੌਜ ਦੇ ਰਿਟਾਇਰਡ ਅਫਸਰ ਸਾਹਿਬਾਨ, ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ ਗਈ ਹੈ। ਸੋ ਕਿਸ ਕਦਰ ਰੋਸ ਪਾਇਆ ਜਾ ਰਿਹਾ ਪਟਿਆਲਾ ਘਟਨਾ ਨੂੰ ਲੈ ਕੇ, ਉਹਨਾਂ ਦੇ ਸ਼ਬਦਾਂ ਦੇ ਵਿੱਚ ਇਹ ਦਰਦ ਸਾਫ਼ ਝਲਕਦਾ ਹੈ। ਕੈਮਰਾ ਪਰਸਨ ਹਰਪ੍ਰੀਤ ਸਿੰਘ ਦਰਦੀ ਦੇ ਨਾਲ chetan kashyap, ਤਾਜ਼ਾ ਤਰੀਨ ਖਬਰਾਂ ਦੇ ਲਈ ਜੁੜੇ ਰਹੋ hoshiarpur news ਦੇ ਨਾਲ।